ਤੁਸੀਂ ਜੁੜੇ ਹੋ Star Digital Punjab News channel ਦੇ ਨਾਲ। ਵੱਡੀ ਅਪਡੇਟ ਲੈ ਕੇ ਫਿਰ ਤੋਂ ਹਾਜ਼ਰ ਹੋਇਆ। ਹੁਣ ਨੌਕਰੀ ਦੀ ਉਡੀਕ ਨਹੀਂ, ਪੰਜਾਬ ਸਰਕਾਰ ਦੇ ਰਹੀ ਹੈ ਮੁੰਡੇ ਕੁੜੀਆਂ ਨੂੰ 5 ਲੱਖ ਰੁਪਏ, ਆਪਣਾ ਕਾਰੋਬਾਰ ਖੋਲ੍ਹੋ ਤੇ ਆਪਣਾ ਭਵਿੱਖ ਬਣਾਓ। ਕੀ ਅਪਡੇਟ, ਆਓ ਜਾਣਦੇ ਹਾਂ। ਪੰਜਾਬ ਦੇ ਵਿੱਚ ਬੇਰੁਜ਼ਗਾਰੀ ਨੂੰ ਮਾਤ ਦੇਣ ਤੇ ਨੌਜਵਾਨਾਂ ਨੂੰ ਆਪਣੇ ਪੈਰਾਂ ਤੇ ਖੜ੍ਹਾ ਕਰਨ ਲਈ ਸਰਕਾਰ ਨੇ ਵੱਡਾ ਕਦਮ ਚੁੱਕਿਆ ਹੈ। ਹੁਣ ਪੜ੍ਹੇ ਲਿਖੇ ਮੁੰਡੇ ਕੁੜੀਆਂ ਸਿਰਫ ਵਿਚਾਰ ਨਾਲ ਹੀ ਨਹੀਂ, ਸਰਕਾਰੀ ਸਹਾਇਤਾ ਨਾਲ ਵੀ ਆਪਣਾ ਬਿਜ਼ਨਸ ਸ਼ੁਰੂ ਕਰ ਸਕਦੇ ਨੇ। ਤੇ ਪੰਜਾਬ ਸਰਕਾਰ ਵੱਲੋਂ ਨੌਜਵਾਨ ਮੁੰਡੇ ਕੁੜੀਆਂ ਨੂੰ ਸਵੈ ਰੁਜ਼ਗਾਰ ਪ੍ਰਾਪਤ ਕਰਨ ਲਈ 5 ਲੱਖ ਰੁਪਏ ਦੀ ਮਦਦ ਦਿੱਤੀ ਜਾਂਦੀ ਹੈ। ਯੋਗਤਾ, ਅਰਜ਼ੀ ਪ੍ਰਕਿਰਿਆ, ਲਾਭ, ਦਸਤਾਵੇਜ਼ ਤੇ ਹੋਰ ਜਾਣਕਾਰੀ ਤੁਹਾਨੂੰ ਅੱਗੇ ਦੇਵਾਂਗੇ। ਪਹਿਲਾਂ ਜਾਣ ਲੈਂਦੇ ਹਾਂ ਪੂਰੀ ਸਕੀਮ ਹੈ ਕੀ। ਪੰਜਾਬ ਸਰਕਾਰ ਦੀ 5 ਲੱਖ ਰੁਪਏ ਸਵੈ ਰੁਜ਼ਗਾਰ ਯੋਜਨਾ ਦਾ ਮਕਸਦ ਜਿਹੜਾ ਹੈ, ਉਹ ਨੌਜਵਾਨਾਂ ਨੂੰ ਨੌਕਰੀ ਮੰਗਣ ਵਾਲਾ ਨਹੀਂ, ਨੌਕਰੀ ਦੇਣ ਵਾਲਾ ਬਣਾਉਣਾ ਹੈ। ਇਸੇ ਸੋਚ ਦੇ ਤਹਿਤ ਸਰਕਾਰ ਵੱਲੋਂ ਮੁੰਡੇ ਤੇ ਕੁੜੀਆਂ ਲਈ 5 ਲੱਖ ਰੁਪਏ ਤੱਕ ਦੀ ਆਰਥਿਕ ਮਦਦ ਜਾਂ ਕਰਜ਼ ਸਹਾਇਤਾ ਦਿੱਤੀ ਜਾ ਰਹੀ ਹੈ, ਤਾਂ ਜੋ ਆਪਣਾ ਛੋਟਾ ਜਾਂ ਮੱਧਮ ਦਰਜੇ ਦਾ ਕਾਰੋਬਾਰ ਸ਼ੁਰੂ ਕਰ ਸਕਣ। ਇਹ ਯੋਜਨਾ ਖਾਸ ਕਰਕੇ ਪੜ੍ਹੇ ਲਿਖੇ ਬੇਰੁਜ਼ਗਾਰ ਨੌਜਵਾਨ, ITI, diploma, graduate, post graduate, skilled youth, ਪਿੰਡਾਂ ਤੇ ਸ਼ਹਿਰਾਂ ਦੇ ਨੌਜਵਾਨਾਂ ਲਈ ਤਿਆਰ ਕੀਤੀ ਗਈ ਹੈ। ਯੋਜਨਾ ਦਾ ਮੁੱਖ ਉਦੇਸ਼ ਹੈ ਪੰਜਾਬ ਦੇ ਵਿੱਚ ਬੇਰੁਜ਼ਗਾਰੀ ਨੂੰ ਘਟਾਉਣਾ, ਨੌਜਵਾਨਾਂ ਨੂੰ ਸਵੈ ਰੁਜ਼ਗਾਰ ਵੱਲ ਪ੍ਰੇਰਿਤ ਕਰਨਾ, ਛੋਟੇ ਉਦਯੋਗਾਂ ਨੂੰ ਉਤਸ਼ਾਹਿਤ ਕਰਨਾ, ਪਿੰਡਾਂ ਦੇ ਵਿੱਚ ਰੁਜ਼ਗਾਰ ਦੇ ਮੌਕੇ ਪੈਦਾ ਕਰਨਾ ਤੇ ਮਹਿਲਾਵਾਂ, ਕੁੜੀਆਂ ਨੂੰ ਆਰਥਿਕ ਤੌਰ ਤੇ ਮਜ਼ਬੂਤ ਕਰਨਾ। ਹੁਣ ਦੱਸਦੇ ਹਾਂ 5 ਲੱਖ ਰੁਪਏ ਤੁਹਾਨੂੰ ਕਿਵੇਂ ਮਿਲਣਗੇ। ਇਸ ਯੋਜਨਾ ਤਹਿਤ ਨੌਜਵਾਨਾਂ ਨੂੰ 5 ਲੱਖ ਰੁਪਏ ਤੱਕ ਦਾ ਲੋਨ, ਆਰਥਿਕ ਸਹਾਇਤਾ, ਸਰਕਾਰ ਵੱਲੋਂ ਸਬਸਿਡੀ ਜਾਂ ਵਿਆਜ ਦੇ ਵਿੱਚ ਛੋਟ ਵੀ ਮਿਲੇਗੀ। ਕੁਝ ਕੇਸਾਂ ਦੇ ਵਿੱਚ ਬਿਨਾਂ ਗਰੰਟੀ ਲੋਨ ਵੀ ਮਿਲਣਗੇ ਤੇ ਬੈਂਕਾਂ ਰਾਹੀਂ ਆਸਾਨ ਫਾਈਨਾਂਸ ਵੀ ਦਿੱਤਾ ਜਾਏਗਾ, ਤਾਂ ਜੋ ਬਿਨਾਂ ਵੱਡੇ ਵਿੱਤੀ ਬੋਝ ਦੇ ਆਪਣਾ ਕੰਮ ਸ਼ੁਰੂ ਕਰ ਸਕਣ। ਕੌਣ ਲੈ ਸਕਦਾ ਲਾਭ? ਅਰਜ਼ੀਕਾਰ ਪੰਜਾਬ ਦਾ ਸਥਾਈ ਵਸਨੀਕ ਹੋਣਾ ਚਾਹੀਦਾ ਹੈ। ਉਮਰ ਆਮ ਤੌਰ ਤੇ 18 ਤੋਂ 40 ਸਾਲ ਦੇ ਵਿੱਚ ਹੋਣੀ ਚਾਹੀਦੀ ਹੈ। ਮੁੰਡੇ ਤੇ ਕੁੜੀਆਂ ਦੋਵੇਂ ਯੋਗ ਹੋਣਗੇ। ਬੇਰੁਜ਼ਗਾਰ ਜਾਂ ਸਵੈ ਰੁਜ਼ਗਾਰ ਸ਼ੁਰੂ ਕਰਨ ਦੀ ਇੱਛਾ ਹੈ ਤਾਂ ਤੁਸੀਂ ਲੈ ਸਕਦੇ ਹੋ। ਬਿਜ਼ਨਸ ਆਈਡੀਆ, ਪ੍ਰੋਜੈਕਟ ਰਿਪੋਰਟ ਹੋਣਾ ਲਾਜ਼ਮੀ ਹੋਏਗਾ। ਲੋੜੀਂਦੇ ਦਸਤਾਵੇਜ਼ ਕਿਹੜੇ ਲੱਗਣੇ ਨੇ? ਆਧਾਰ ਕਾਰਡ, ਪੈਨ ਕਾਰਡ, ਰਿਹਾਇਸ਼ ਸਰਟੀਫਿਕੇਟ ਪੰਜਾਬ ਦਾ ਹੋਵੇ, ਉਮਰ ਸਰਟੀਫਿਕੇਟ, ਸਿੱਖਿਆ ਯੋਗਤਾ ਸਰਟੀਫਿਕੇਟ, ਬੈਂਕ ਖਾਤਾ ਵੇਰਵਾ, ਪਾਸਪੋਰਟ ਸਾਈਜ਼ ਫੋਟੋ ਤੇ ਬਿਜ਼ਨਸ ਦਾ ਜਿਹੜਾ ਪ੍ਰੋਜੈਕਟ ਰਿਪੋਰਟ ਹੈ। ਕਿਹੜੇ ਕਾਰੋਬਾਰ ਲਈ ਮਿਲ ਸਕਦੀ ਹੈ ਮਦਦ? ਨੌਜਵਾਨ ਹੇਠ ਲਿਖੇ ਖੇਤਰਾਂ ਦੇ ਵਿੱਚ ਕਾਰੋਬਾਰ ਸ਼ੁਰੂ ਕਰ ਸਕਦੇ ਨੇ। ਨੰਬਰ 1 ਤੇ ਕਰਿਆਨਾ ਜਾਂ ਰਿਟੇਲ ਸ਼ਾਪ ਲਈ, ਡੇਅਰੀ ਫਾਰਮਿੰਗ ਲਈ, ਸਿਲਾਈ ਜਾਂ ਬਿਊਟੀ ਪਾਰਲਰ ਲਈ, ਮੋਬਾਈਲ ਇਲੈਕਟ੍ਰੋਨਿਕ ਰਿਪੇਅਰ, ਟਰਾਂਸਪੋਰਟ ਜਾਂ ਫਿਰ ਫੂਡ ਸਟਾਲ, ਢਾਬਾ, ਡਿਲੀਵਰੀ ਸਰਵਿਸ, IT ਸੇਵਾਵਾਂ, ਡਿਜੀਟਲ ਮਾਰਕੀਟਿੰਗ, ਖੇਤੀ ਆਧਾਰਿਤ ਉਦਯੋਗ। ਅਰਜ਼ੀ ਕਿਵੇਂ ਦੇਣੀ ਹੈ? ਸਰਕਾਰ ਦੇ ਸੰਬੰਧਿਤ ਪੋਰਟਲ ਜਾਂ ਦਫ਼ਤਰ ਰਾਹੀਂ ਅਰਜ਼ੀ ਤੁਸੀਂ ਦੇ ਸਕਦੇ ਹੋ। ਸਾਰੇ ਦਸਤਾਵੇਜ਼ ਅਪਲੋਡ, ਜਮ੍ਹਾਂ ਕਰਵਾਉਣੇ ਨੇ। ਬਿਜ਼ਨਸ ਆਈਡੀਆ ਦੀ ਜਾਂਚ ਹੋਏਗੀ, ਬੈਂਕ ਅਪਰੂਵਲ ਹੋਏਗਾ, ਰਕਮ ਜਾਰੀ ਕੀਤੀ ਜਾਏਗੀ। ਇਸ ਯੋਜਨਾ ਦੇ ਵੱਡੇ ਫਾਇਦੇ ਕੀ ਮਿਲਣਗੇ? ਨੌਜਵਾਨਾਂ ਨੂੰ ਆਤਮ ਨਿਰਭਰਤਾ ਮਿਲੇਗੀ, ਪਿੰਡਾਂ ਦੇ ਵਿੱਚ ਰੁਜ਼ਗਾਰ ਸਿਰਜਣ ਦੇ ਮੌਕੇ ਮਿਲਣਗੇ, ਮਹਿਲਾਵਾਂ ਲਈ ਖਾਸ ਮੌਕਿਆਂ ਦੀ ਜਿਹੜੀ ਹੈ ਪਛਾਣ ਕੀਤੀ ਜਾਏਗੀ, ਸਥਾਨਕ ਅਰਥ ਵਿਵਸਥਾ ਨੂੰ ਮਜ਼ਬੂਤੀ ਮਿਲੇਗੀ, ਸਰਕਾਰੀ ਸਹਾਇਤਾ ਨਾਲ ਘੱਟ ਖਤਰਾ ਜਿਹੜਾ ਤੁਹਾਨੂੰ ਮਿਲੇਗਾ।
ਅਕਸਰ ਜਿਹੜੇ ਪੁੱਛੇ ਜਾਂਦੇ ਨੇ ਸਵਾਲ ਕਿ ਕੁੜੀਆਂ ਵੀ ਅਰਜ਼ੀ ਦੇ ਸਕਦੀਆਂ ਨੇ? ਜੀ ਹਾਂ, ਇਹ ਯੋਜਨਾ ਮੁੰਡੇ ਤੇ ਕੁੜੀਆਂ ਦੋਵਾਂ ਲਈ ਹੈ। ਕਿ 5 ਲੱਖ ਰੁਪਏ ਗ੍ਰਾਂਟ ਹੈ ਜਾਂ ਲੋਨ ਹੈ? ਆਮ ਤੌਰ ਤੇ ਲੋਨ ਹੁੰਦਾ ਹੈ, ਪਰ ਸਬਸਿਡੀ ਜਾਂ ਵਿਆਜ ਦੇ ਵਿੱਚ ਇਹਦੇ ਵਿੱਚ ਛੂਟ ਮਿਲੇਗੀ। ਕਿ ਬਿਨਾਂ ਗਰੰਟੀ ਲੋਨ ਮਿਲ ਸਕਦਾ ਹੈ? ਕਈ ਕੇਸਾਂ 'ਚ ਵਿੱਚ ਹਾਂ, ਖਾਸ ਕਰਕੇ ਛੋਟੇ ਕਾਰੋਬਾਰ ਲਈ। ਕਿੰਨਾ ਸਮਾਂ ਲੱਗਦਾ ਹੈ? ਦਸਤਾਵੇਜ਼ ਪੂਰੇ ਹੋਣ ਤੇ ਕੁਝ ਹਫ਼ਤਿਆਂ ਦੇ ਵਿੱਚ ਹੀ ਪ੍ਰਕਿਰਿਆ ਪੂਰੀ ਹੋ ਜਾਂਦੀ ਹੈ ਤੇ ਪੇਮੈਂਟ ਤੁਹਾਡੇ ਖਾਤੇ ਵਿੱਚ ਆ ਜਾਂਦੀ ਹੈ। ਪੰਜਾਬ ਸਰਕਾਰ ਦੀ ਇਹ 5 ਲੱਖ ਰੁਪਏ ਵਾਲੀ ਯੋਜਨਾ ਨੌਜਵਾਨਾਂ ਲਈ ਗੇਮ ਚੇਂਜਰ ਸਾਬਤ ਹੋ ਸਕਦੀ ਹੈ। ਜੇ ਤੁਹਾਡੇ ਕੋਲ ਹੌਸਲਾ ਹੈ, ਹੁਨਰ ਤੇ ਇੱਕ ਵਧੀਆ ਆਈਡੀਆ ਹੈ, ਤਾਂ ਹੁਣ ਪੈਸਿਆਂ ਦੀ ਕਮੀ ਤੁਹਾਡਾ ਸੁਪਨਾ ਨਹੀਂ ਰੋਕ ਸਕੇਗੀ। ਸੋ ਇਹ ਵੱਡੀ ਅਪਡੇਟ ਸਾਰਿਆਂ ਨਾਲ ਸਾਂਝੀ ਜ਼ਰੂਰ ਕਰੋ, ਕਿਉਂਕਿ ਹਰ ਇੱਕ ਚਾਹੁੰਦਾ ਕਿ ਆਪਣੇ ਪੈਰਾਂ ਤੇ ਖੜ੍ਹਾ ਹੋਵੇ। ਸੋ ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ, ਤਦ ਤੱਕ ਲਈ ਤੁਸੀਂ ਸਾਡੇ ਚੈਨਲ ਨੂੰ ਆਪ ਸਬਸਕ੍ਰਾਈਬ ਕਰੋ ਤੇ ਹੋਰਨਾਂ ਨੂੰ ਕਰਵਾਓ, ਤਾਂ ਜੋ ਕੋਈ ਵੀ ਅਪਡੇਟ ਤੁਹਾਡੇ ਤੋਂ ਨਾ ਲੰਘ ਸਕੇ। ਧੰਨਵਾਦ।